ਇਹ ਪ੍ਰੋਗਰਾਮ ਅਮਰੀਕਾ ਵੱਲੋਂ ਰੂਸ ਯੂਕਰੇਨ ਯੁੱਧ ਸਮਾਪਤ ਕਰਾ ਕੇ ਰੂਸ ਨੂੰ ਨਿਊਟਰਲ ਕਰਕੇ ਚੀਨ ਨੂੰ ਘੇਰਨ ਦੇ ਮਨਸ਼ੇ ਦਾ ਚੀਨ ਵੱਲੋਂ ਜਵਾਬ ਸੀ। ਸਭ ਤੋਂ ਮਹੱਤਵਪੂਰਨ ਚੀਨ, ਰੂਸ ਤੇ ਉੱਤਰੀ ਕੋਰੀਆ ਦੇ ਰਾਸ਼ਟਰਪਤੀਆਂ ਦੀ ਤਿੱਕੜੀ ਦਾ ਇਕੱਠੇ ਦਿਸਣਾ ਸੀ। ਚੀਨ ਦਾ ਅਮਰੀਕਾ ਤੇ ਨਾਟੋ ਨੂੰ ਬਿਨਾਂ ਲੜੇ ਸਪਸ਼ਟ ਸੰਕੇਤ ਸੀ ਕਿ ਕਿਸੇ ਵੀ ਦੇਸ਼ ਨਾਲ ਲੜਨ ਦੇ ਸਮਰੱਥ ਹੈ ਤੇ ਉਸ ਕੋਲ ਉਹ ਤਿੱਕੜੀ ਵੀ ਮੌਜੂਦ ਹੈ। ਅਮਰੀਕਾ ਹਮੇਸ਼ਾ ਚੀਨ ਖਿਲਾਫ ਭਾਰਤ ਨੂੰ ਵਰਤਦਾ ਆਇਆ ਹੈ। ਇਹਨਾਂ ਪ੍ਰੋਗਰਾਮਾਂ ਤੋਂ ਬਾਅਦ ਅਮਰੀਕਾ ਦੀ ਚੀਕ ਸੋਸ਼ਲ ਮੀਡੀਆ ਤੇ ਬਰਗਾਮ ਏਅਰਪੋਰਟ ਤੇ ਸੁਣਾਈ ਦੇ ਰਹੀ ਸੀ। inqlabi sada rahh ਦੇ ਸਾਰੇ ਪਾਠਕਾਂ ਅਤੇ ਸਰੋਤਿਆਂ ਨੂੰ ਪਿਆਰ ਭਰੀ ਜੀ ਆਇਆਂ। ਅੱਜ ਅਸੀਂ ਵਿਚਾਰ ਕਰਾਂਗੇ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਦੇ ਸੰਮੇਲਨ ਦੀ ਤੇ ਸਾਡਾ ਅੱਜ ਦੇ ਲੇਖ ਦਾ ਸਿਰਲੇਖ ਹੈ ਚੀਨ ਦਾ ਵਧ ਰਿਹਾ ਪ੍ਰਭਾਵ, SCO ਸੰਮੇਲਨ, ਚੀਨ ਦੀ ਵਿਕਟਰੀ ਪਰੇਡ। ਪਿਛਲੇ ਮਹੀਨੇ ਦੇ ਪਹਿਲੇ ਹਫ਼ਤੇ ਦਰਮਿਆਨ ਦੋ ਪ੍ਰੋਗਰਾਮ ਹੋਏ, ਜਿਸ ਵਿੱਚ ਇੱਕ SCO ਦਾ ਸੰਮੇਲਨ ਤੇ ਦੂਸਰਾ ਚੀਨ ਤੇ ਜਾਪਾਨੀ ਹਮਲੇ ਵਿਰੁੱਧ ਚੀਨ ਦੀ ਜਿੱਤ ਤੇ ਵਿਕਟਰੀ ਪਰੇਡ ਦਾ ਆਯੋਜਨ। ਇਹਨਾਂ ਦੋਵਾਂ ਪ੍ਰੋਗਰਾਮਾਂ ਰਾਹੀਂ ਜਿੱਥੇ ਚੀਨ ਨੇ ਆਪਣੀ ਤਾਕਤ ਦਾ ਮੁਜ਼ਾਹਰਾ ਕੀਤਾ, ਉੱਥੇ ਇਹ ਦੋਵੇਂ ਪ੍ਰੋਗਰਾਮ ਦੁਨੀਆ ਵਿੱਚ ਬਣ ਰਹੇ ਸਮੀਕਰਨਾਂ ਨੂੰ ਹੋਰ ਸਪਸ਼ਟ ਕਰਦੇ ਹਨ। ਇਹ ਪ੍ਰੋਗਰਾਮ ਅਮਰੀਕਾ ਵੱਲੋਂ ਰੂਸ ਯੂਕਰੇਨ ਯੁੱਧ ਸਮਾਪਤ ਕਰਾ ਕੇ ਰੂਸ ਨੂੰ ਨਿਊਟਰਲ ਕਰਕੇ ਚੀਨ ਨੂੰ ਘੇਰਨ ਦੇ ਮਨਸ਼ੇ ਦਾ ਚੀਨ ਵੱਲੋਂ ਜਵਾਬ ਸੀ। ਇਹ ਪ੍ਰੋਗਰਾਮ ਅਮਰੀਕਾ ਵੱਲੋਂ ਦੁਨੀਆ ਦੀ ਤਰਤੀਬ ਨੂੰ ਮੁੜ ਇੱਕ ਧਰੁਵੀ ਸੰਸਾਰ ਵਿੱਚ ਤਬਦੀਲ ਕਰਨ ਦੇ ਸੁਪਨੇ ਵਿੱਚ ਹੋਲ ਕਰਨ ਦੇ ਬਰਾਬਰ ਹਨ। ਇਹਨਾਂ ਪ੍ਰੋਗਰਾਮਾਂ ਤੋਂ ਬਾਅਦ ਅਮਰੀਕਾ ਦੀ ਚੀਕ ਸੋਸ਼ਲ ਮੀਡੀਆ ਤੇ ਬਰਗਾਮ ਏਅਰਪੋਰਟ ਤੇ ਸੁਣਾਈ ਦੇ ਰਹੀ ਸੀ। ਚੀਨ ਨੇ ਮਿਲਟਰੀ ਪਰੇਡ ਰਾਹੀਂ ਬਿਨਾਂ ਲੜੇ ਦੁਨੀਆ ਨੂੰ ਆਪਣਾ ਲੋਹਾ ਮਨਵਾਉਣ ਦੀ ਕੋਸ਼ਿਸ਼ ਕੀਤੀ। ਇਸ ਵਿੱਚ ਇੱਕ ਹੋਰ ਵੀ ਪਹਿਲੂ ਹੈ ਕਿ ਅਮਰੀਕਾ ਦੇ ਟੈਰਿਫ ਦਾ ਸਤਾਇਆ ਮੋਦੀ, ਜਿਹੜਾ ਪਹਿਲਾਂ ਚੀਨ ਨੂੰ ਆਪਣਾ ਵੱਡਾ ਦੁਸ਼ਮਣ ਦੱਸਦਾ ਸੀ, ਇਸ ਵਾਰੀ ਚੀਨ ਵਿੱਚ SCO ਸੰਮੇਲਨ ਵਿੱਚ ਨਜ਼ਰ ਆਇਆ। SCO ਸੰਮੇਲਨ ਵਿੱਚ ਕੀ ਵਾਪਰਿਆ, ਇਹ ਉਥਲ-ਪੁਥਲ ਕੀ ਸੰਕੇਤ ਦਿੰਦੀ ਹੈ, ਇਹ ਜਾਣਨ ਤੋਂ ਪਹਿਲਾਂ ਆਪਾਂ SCO ਬਾਰੇ ਸਮਝਦੇ ਹਾਂ। ਜਦੋਂ ਰੂਸ ਢਹਿ ਢੇਰੀ ਹੋ ਗਿਆ ਤੇ ਦੁਨੀਆ ਦੋ ਧਰੁਵੀ ਸੰਸਾਰ ਤੋਂ ਇੱਕ ਧਰੁਵੀ ਸੰਸਾਰ ਵਿੱਚ ਬਦਲ ਗਈ। ਅਮਰੀਕਾ ਦੁਨੀਆ ਦਾ ਚੌਧਰੀ ਬਣ ਬੈਠਾ ਤੇ ਦੁਨੀਆ ਤੇ ਆਪਣੀਆਂ ਨੀਤੀਆਂ ਥੋਪਣ ਲੱਗਿਆ। ਚੀਨ ਨੇ ਦੁਨੀਆ ਵਿੱਚ ਆਪਣੀ ਜਗ੍ਹਾ ਬਣਾਉਣ ਲਈ, ਆਪਣੇ ਕਾਰੋਬਾਰਾਂ ਨੂੰ ਮਜ਼ਬੂਤ ਕਰਨ ਲਈ, ਜਿਸ ਰਾਹੀਂ ਉਹ ਆਪਣੀ ਗੱਲ ਦੁਨੀਆ ਨੂੰ ਸੁਣਾ ਸਕਦਾ ਹੋਵੇ, ਲਈ ਸ਼ੰਘਾਈ 5 ਦਾ ਨਿਰਮਾਣ ਕੀਤਾ।
ਜਿਸ ਵਿੱਚ ਚੀਨ, ਰੂਸ, ਕਜ਼ਾਕਿਸਤਾਨ, ਉਜ਼ਬੇਕਿਸਤਾਨ ਤੇ ਤਾਜਿਕਿਸਤਾਨ ਸਨ। ਪਰੰਤੂ 2001 ਤੱਕ ਆਉਂਦੇ ਹੋਏ ਇਹ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ ਦਾ ਰੂਪ ਧਾਰਨ ਕਰ ਗਿਆ। ਹੌਲੀ-ਹੌਲੀ ਇਸ ਵਿੱਚ ਹੋਰ ਦੇਸ਼ ਮਿਲਦੇ ਗਏ। ਹੁਣ 10 ਮੁਲਕ ਇਸ ਦੇ ਸਥਾਈ ਮੈਂਬਰ ਹਨ, ਜਿਨ੍ਹਾਂ ਵਿੱਚ ਪਹਿਲੇ ਪੰਜਾਂ ਸਮੇਤ ਭਾਰਤ, ਈਰਾਨ, ਬੇਲਾਰੂਸ, ਪਾਕਿਸਤਾਨ ਤੇ ਕਿਰਗਿਸਤਾਨ ਹਨ। ਭਾਰਤ ਇਸ ਦਾ ਮੈਂਬਰ 2016 ਵਿੱਚ ਬਣਿਆ। ਤਿਆਨਜਿਨ ਚੀਨ ਵਿੱਚ ਹੋਏ ਸੰਮੇਲਨ ਵਿੱਚ ਜਿੱਥੇ 10 ਸਥਾਈ ਮੈਂਬਰਾਂ ਨੇ ਹਿੱਸਾ ਲਿਆ, ਉੱਥੇ ਦੋ ਦਰਸ਼ਕਾਂ ਵਜੋਂ ਸ਼ਾਮਲ ਹੋਏ ਮੁਲਕਾਂ ਅਫਗਾਨਿਸਤਾਨ ਅਤੇ ਮੰਗੋਲੀਆ ਸਮੇਤ 20 ਤੋਂ ਵੱਧ ਦੇਸ਼ਾਂ ਨੇ ਹਿੱਸਾ ਲਿਆ। SCO ਅਧੀਨ ਇਸ ਸਮੇਂ ਦੁਨੀਆ ਦੀ ਆਬਾਦੀ ਦਾ 42% ਅਤੇ ਧਰਤੀ ਦਾ 24% ਹਿੱਸਾ ਆਉਂਦਾ ਹੈ। SCO ਸੰਮੇਲਨ ਵਿੱਚ ਕਈ ਬਿੰਦੂਆਂ ਤੇ ਸਹਿਮਤੀ ਬਣੀ, ਪਰੰਤੂ ਮਹੱਤਵਪੂਰਨ ਮੁੱਦੇ ਪਹਿਲਾ ਕਿ ਚੀਨ ਵੱਲੋਂ ਵਿਕਾਸਸ਼ੀਲ ਬੈਂਕ ਦਾ ਪ੍ਰਸਤਾਵ ਰੱਖਿਆ ਗਿਆ ਤੇ ਚੀਨ ਨੇ ਦੂਸਰੇ ਦੇਸ਼ਾਂ ਨੂੰ 14 ਅਰਬ ਡਾਲਰ ਕਰਜ਼ੇ ਦੇਣ ਦਾ ਵਾਅਦਾ ਕੀਤਾ, ਜਿਹੜਾ ਚੀਨ ਦੀ ਤਾਕਤ ਅਤੇ ਹੋਰ ਦੇਸ਼ਾਂ ਦੀ ਨਿਰਭਰਤਾ ਨੂੰ ਦਰਸਾਉਂਦਾ ਹੈ। ਦੂਸਰਾ, ਇਸ ਮੀਟਿੰਗ ਵਿੱਚ ਇਜ਼ਰਾਈਲ ਅਤੇ ਅਮਰੀਕਾ ਵੱਲੋਂ ਈਰਾਨ ਤੇ ਹਮਲੇ ਦੀ ਨਿੰਦਾ, ਗਾਜ਼ਾ ਵਿੱਚ ਮਾਨਵੀ ਸਥਿਤੀ ਤੇ ਇਜ਼ਰਾਈਲ ਵੱਲੋਂ ਹਮਲੇ ਦੀ ਨਿੰਦਾ ਕੀਤੀ ਗਈ, ਪਰੰਤੂ ਯੂਕਰੇਨ ਰੂਸ ਯੁੱਧ ਦਾ ਜ਼ਿਕਰ ਤੱਕ ਨਹੀਂ। ਇਹ ਨਿੰਦਾ ਪੱਛਮ ਦੇ ਖਿਲਾਫ ਪਾਲੇਬੰਦੀ ਬਾਰੇ ਸਪਸ਼ਟ ਸੰਕੇਤ ਦਿੰਦੀ ਹੈ। ਇਸ ਤੋਂ ਬਿਨਾਂ ਅਮਰੀਕਾ ਦਾ ਨਾਮ ਲਏ ਬਗੈਰ ਅੱਤਵਾਦ ਤੇ ਦੋਹਰੇ ਮਾਪਦੰਡਾਂ ਦੀ ਨਿੰਦਾ ਕੀਤੀ ਗਈ ਤੇ ਇੱਕ ਦੂਸਰੇ ਦੇਸ਼ਾਂ ਦਾ ਸਹਿਯੋਗ ਕਰਨ ਲਈ ਵੀ ਸਹਿਮਤੀ ਬਣੀ। ਇਸ ਤੋਂ ਬਿਨਾਂ ਇੱਕ ਦੂਸਰੇ ਨਾਲ ਵਪਾਰ ਵਧਾਉਣ, ਆਵਾਜਾਈ ਲਈ ਰਸਤੇ ਖੋਲ੍ਹਣ ਅਤੇ ਗੱਲਬਾਤ ਅੱਗੇ ਵਧਾਉਣ ਤੇ ਸਹਿਮਤੀ ਬਣੀ। ਚੀਨੀ ਰਾਸ਼ਟਰਪਤੀ ਨੇ ਕਿਹਾ ਕਿ ਅੱਜ ਦੁਨੀਆ ਵਿੱਚ ਬਹੁ ਧਰੁਵੀ ਸੰਸਾਰ, ਲੋਕਤੰਤਰੀ ਸਿਸਟਮਾਂ ਦੀ ਲੋੜ ਹੈ। ਇਹ ਦੌਰ ਜੰਗਾਂ ਦਾ ਨਹੀਂ, ਸ਼ਾਂਤੀ ਦਾ ਤੇ ਵਿਕਾਸ ਦਾ ਦੌਰ ਹੈ। 20 ਤੋਂ ਉੱਪਰ ਦੇਸ਼ਾਂ ਦੀ ਮੌਜੂਦਗੀ ਚੀਨ ਦੀ ਤਾਕਤ ਤੇ ਬਹੁ ਧਰੁਵੀ ਸੰਸਾਰ ਦੀ ਹੋਂਦ ਦਾ ਸਪਸ਼ਟ ਸੰਕੇਤ ਦਿੰਦੀ ਸੀ। ਇਹ ਸੰਕੇਤ ਹੋਰ ਮਜ਼ਬੂਤੀ ਨਾਲ ਉੱਭਰਿਆ ਜਦੋਂ ਇੱਕ ਦਿਨ ਬਾਅਦ ਚੀਨ ਨੇ ਜਾਪਾਨੀ ਹਮਲੇ ਖਿਲਾਫ ਜਿੱਤ ਦੇ ਜਸ਼ਨ ਲਈ ਪਰੇਡ ਦਾ ਆਯੋਜਨ ਕੀਤਾ। ਤਿਆਨਮਿਆਨ ਸਕੁਏਅਰ ਵਿੱਚ ਹੋਈ ਪਰੇਡ ਵਿੱਚ 10,000 ਸੈਨਿਕ, 50,000 ਲੋਕ ਤੇ 26 ਦੇਸ਼ਾਂ ਦੇ ਪ੍ਰਤੀਨਿਧੀ ਤੇ ਉਹਨਾਂ ਵਿੱਚ ਸਭ ਤੋਂ ਮਹੱਤਵਪੂਰਨ ਚੀਨ, ਰੂਸ ਤੇ ਉੱਤਰੀ ਕੋਰੀਆ ਦੇ ਰਾਸ਼ਟਰਪਤੀਆਂ ਦੀ ਤਿੱਕੜੀ ਦਾ ਇਕੱਠੇ ਦਿਸਣਾ ਸੀ।
ਇਸ ਪਰੇਡ ਵਿੱਚ ਚੀਨ ਨੇ ਦੁਨੀਆ ਸਾਹਮਣੇ ਆਧੁਨਿਕ ਹਥਿਆਰ ਪੇਸ਼ ਕੀਤੇ। ਇਸ ਵਿੱਚ ਹਾਈਪਰਸੋਨਿਕ ਮਿਜ਼ਾਈਲ, ਜਿਸ ਦੀ ਗਤੀ ਆਵਾਜ਼ ਦੀ ਗਤੀ ਨਾਲੋਂ 5 ਗੁਣਾ ਜ਼ਿਆਦਾ ਹੈ, ਪਾਣੀ ਵਾਲੇ ਡਰੋਨ, ਡਰੋਨ ਸੁੱਟਣ ਵਾਲੀ ਲੇਜ਼ਰ ਤਕਨੀਕ, ਜੈਟ ਫਾਈਟਰ ਤੇ ਰੋਬੋਟ ਪ੍ਰਮੁੱਖ ਸਨ। ਚੀਨ ਦਾ ਅਮਰੀਕਾ ਤੇ ਨਾਟੋ ਨੂੰ ਬਿਨਾਂ ਲੜੇ ਸਪਸ਼ਟ ਸੰਕੇਤ ਸੀ ਕਿ ਕਿਸੇ ਵੀ ਦੇਸ਼ ਨਾਲ ਲੜਨ ਦੇ ਸਮਰੱਥ ਹੈ ਤੇ ਉਸ ਕੋਲ ਉਹ ਤਿੱਕੜੀ ਵੀ ਮੌਜੂਦ ਹੈ। ਇੱਥੇ ਵੀ ਚੀਨ ਦੇ ਰਾਸ਼ਟਰਪਤੀ ਨੇ ਬੋਲਦੇ ਹੋਏ ਕਿਹਾ ਕਿ ਚੀਨ ਕਿਸੇ ਦਬੰਗ ਵਿਅਕਤੀ ਤੋਂ ਡਰਦਾ ਨਹੀਂ, ਦਬਦਾ ਨਹੀਂ। ਚੀਨ ਸ਼ਾਂਤੀ ਚਾਹੁੰਦਾ ਹੈ, ਲੋਕਾਂ ਨੂੰ ਸ਼ਾਂਤੀ ਤੇ ਯੁੱਧ ਵਿੱਚੋਂ ਇੱਕ ਦੀ ਚੋਣ ਕਰਨੀ ਹੋਵੇਗੀ। ਦਬੰਗ ਤੋਂ ਸਪਸ਼ਟ ਸੰਕੇਤ ਟਰੰਪ ਵੱਲ ਸੀ ਅਤੇ ਟਰੰਪ ਤੁਰੰਤ ਇਸ ਤੇ ਬੋਲਿਆ। ਉਸ ਨੇ ਸੋਸ਼ਲ ਮੀਡੀਆ ਤੇ ਕਮੈਂਟ ਕਰਦੇ ਹੋਏ ਕਿਹਾ ਕਿ ਚੀਨੀ ਰਾਸ਼ਟਰਪਤੀ ਇਹ ਦੱਸਣਗੇ ਕਿ ਚੀਨ ਨੂੰ ਆਜ਼ਾਦੀ ਦਿਵਾਉਣ ਵਿੱਚ ਅਮਰੀਕਾ ਦੀ ਕੀ ਭੂਮਿਕਾ ਰਹੀ ਹੈ। ਚੀਨ ਦੀ ਆਜ਼ਾਦੀ ਲਈ ਅਮਰੀਕਾ ਦੇ ਫੌਜੀਆਂ ਨੇ ਖੂਨ ਵਹਾਇਆ ਹੈ। ਇਸ ਤੋਂ ਅੱਗੇ ਟਰੰਪ ਨੇ ਪੁਤਿਨ ਅਤੇ ਕਿਮ ਯੋਂਗ ਨੂੰ ਅਮਰੀਕਾ ਖਿਲਾਫ ਸਾਜ਼ਿਸ਼ ਘੜਨ ਦੀ ਵਧਾਈ ਦਿੱਤੀ। ਅਸਲ ਵਿੱਚ ਦੁਨੀਆ ਵਿੱਚ ਮੌਜੂਦਾ ਦੌਰ ਬਹੁ-ਧਰੁਵੀ ਸੰਸਾਰ ਦਾ ਹੈ ਤੇ ਇਹ ਸਥਾਈ ਦੌਰ ਨਹੀਂ, ਅਸਥਾਈ ਹੈ। ਇਸ ਵਿੱਚ ਉਥਲ-ਪੁਥਲ ਲਾਜ਼ਮੀ ਹੈ। ਅਮਰੀਕਾ ਖੁਦ ਇੱਕ ਧਰੁਵੀ ਸੰਸਾਰ ਦੀ ਸਥਾਪਤੀ ਚਾਹੁੰਦਾ ਹੈ, ਪਰ ਰੂਸ ਤੇ ਚੀਨ ਬਹੁ ਧਰੁਵੀ ਸੰਸਾਰ ਦੇ ਹਮਾਇਤੀ ਹਨ। ਅਮਰੀਕਾ ਖਿਲਾਫ ਜਾਂ ਨਾਟੋ ਖਿਲਾਫ ਇੱਕ ਅਣਉਪਚਾਰਕ ਗੱਠਜੋੜ ਬਣ ਰਿਹਾ ਹੈ, ਜਿਸ ਵਿੱਚ ਚੀਨ, ਰੂਸ, ਉੱਤਰੀ ਕੋਰੀਆ ਤੇ ਈਰਾਨ ਹਨ। ਇਹਨਾਂ ਸਾਰਿਆਂ ਦਾ ਵਿਰੋਧ ਅਮਰੀਕਾ ਨਾਲ ਹੈ। ਅੱਜਕੱਲ੍ਹ ਇਹ ਕ੍ਰਿੰਕ, CRINK, ਚੀਨ, ਰੂਸ, ਈਰਾਨ, ਨਾਰਥ ਕੋਰੀਆ ਨਾਮ ਨਾਲ ਮਸ਼ਹੂਰ ਹੋ ਰਿਹਾ ਹੈ। ਚੀਨ ਨੂੰ ਸਪਸ਼ਟ ਪਤਾ ਹੈ ਕਿ ਜੇਕਰ ਰੂਸ ਯੂਕਰੇਨ ਨਾਲ ਯੁੱਧ ਵਿੱਚ ਹਾਰਦਾ ਹੈ ਜਾਂ ਕਮਜ਼ੋਰ ਹੁੰਦਾ ਹੈ, ਤਾਂ ਅਮਰੀਕਾ ਨਾਟੋ ਚੀਨ ਦੀ ਘੇਰਾਬੰਦੀ ਹੋਰ ਮਜ਼ਬੂਤੀ ਨਾਲ ਕਰੇਗਾ। ਇਸੇ ਕਰਕੇ ਉਹ ਇਸ ਯੁੱਧ ਵਿੱਚ ਰੂਸ ਦੀ ਅਸਿੱਧੇ ਰੂਪ ਵਿੱਚ ਮਦਦ ਕਰ ਰਿਹਾ ਹੈ। ਜੇਕਰ ਯੂਰਪ ਨੇ ਗੈਸ ਖਰੀਦਣ ਤੋਂ ਇਨਕਾਰ ਕੀਤਾ, ਤਾਂ ਚੀਨ ਨੇ ਰੂਸ ਤੋਂ ਗੈਸ ਪਾਈਪਲਾਈਨ ਵਿਛਾ ਦਿੱਤੀ, ਤੇਲ ਲੈਣ ਦੀ ਮਾਤਰਾ ਵਧਾ ਦਿੱਤੀ, ਹਥਿਆਰਾਂ ਦੀ ਸਪਲਾਈ ਰੂਸ ਨੂੰ ਦਿੱਤੀ। ਚੀਨ ਮੌਜੂਦਾ ਸਮੇਂ ਆਪਣੀ ਨੀਤੀ ਮੁਤਾਬਕ ਲੜਾਈ ਤੋਂ ਪਰਹੇਜ਼ ਕਰ ਰਿਹਾ ਹੈ, ਪਰੰਤੂ ਨਾਲੋਂ ਨਾਲ ਤਾਕਤ ਦਾ ਪ੍ਰਦਰਸ਼ਨ ਕਰ ਰਿਹਾ ਹੈ। ਅਮਰੀਕਾ ਦੇ ਮਨਸ਼ੇ ਵਿੱਚ ਯੂਰਪ ਵੀ ਰੁਕਾਵਟ ਬਣ ਗਿਆ ਹੈ। ਯੂਰਪ ਰੂਸ ਦੀਆਂ ਸ਼ਰਤਾਂ ਤੇ ਰੂਸ ਯੂਕਰੇਨ ਯੁੱਧ ਸਮਾਪਤ ਨਹੀਂ ਕਰਨਾ ਚਾਹੁੰਦਾ। ਯੂਰਪ ਚਾਹੁੰਦਾ ਹੈ ਕਿ ਯੁੱਧ ਖਤਮ ਹੋਣ ਤੋਂ ਬਾਅਦ ਉਸ ਦੀ ਸੈਨਾ ਯੂਕਰੇਨ ਵਿੱਚ ਤਾਇਨਾਤ ਹੋਵੇ, ਪਰੰਤੂ ਰੂਸ ਸੁਰੱਖਿਆ ਪੈਕੇਜ ਵਿੱਚ ਯੂਰਪ ਦੀ ਫੌਜ ਦੀ ਥਾਂ UNO ਦੀ ਅਗਵਾਈ ਵਾਲੀ ਫੌਜ ਚਾਹੁੰਦਾ ਹੈ।
ਇਹ ਪੇਚ ਜਲਦੀ ਨਿਕਲਦਾ ਨਜ਼ਰ ਨਹੀਂ ਆਉਂਦਾ। ਅਮਰੀਕਾ ਦਾ ਚੀਨ ਤੇ ਟੈਰਿਫ ਵਾਰ ਵੀ ਫੇਲ ਸਾਬਤ ਹੋਇਆ ਹੈ। ਚੀਨ ਨੇ ਇਸ ਐਕਟ ਤੋਂ ਬਾਅਦ ਅਮਰੀਕਾ ਦੀ ਚੀਕ ਬਗਰਮ ਏਅਰਪੋਰਟ ਤੋਂ ਜ਼ਰੂਰ ਸੁਣਾਈ ਦਿੱਤੀ ਹੈ। ਬਗਰਮ ਏਅਰਪੋਰਟ ਅਫਗਾਨਿਸਤਾਨ ਵਿੱਚ ਮੌਜੂਦ ਹੈ ਤੇ ਚੀਨ ਦੇ ਬਾਰਡਰ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਹੈ। ਚੀਨ ਦਾ ਪਰਮਾਣੂ ਪ੍ਰੋਗਰਾਮ ਉਸ ਤੋਂ 80 ਕਿਲੋਮੀਟਰ ਦੂਰ ਹੈ, ਪਰੰਤੂ ਅਫਗਾਨਿਸਤਾਨ ਨੇ ਆਪਣਾ ਏਅਰਪੋਰਟ ਅਮਰੀਕਾ ਨੂੰ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਪੁਰਾਣੀ ਲੜਾਈ ਯਾਦ ਕਰਾਈ ਹੈ। ਅਮਰੀਕਾ ਨੇ ਉਂਝ ਚੀਨ ਨੂੰ ਘੇਰਨ ਲਈ ਔਕਸ ਤੇ ਕੁਆਡ ਬਣਾਇਆ ਹੈ। ਹੁਣੇ ਹੀ ਬੰਗਲਾਦੇਸ਼ ਵਿੱਚ ਅਮਰੀਕਾ ਤੇ ਭਾਰਤ ਦੀਆਂ ਫੌਜਾਂ ਨੇ ਸਾਂਝੀਆਂ ਫੌਜੀ ਮਸ਼ਕਾਂ ਕੀਤੀਆਂ ਹਨ। ਨੇਪਾਲ ਵਿੱਚ ਐਨਜੀ ਪਿੱਛੇ ਵੀ ਅਮਰੀਕਨ ਹੱਥਾਂ ਦਾ ਸੰਕੇਤ ਆ ਰਹੇ ਹਨ। ਅਮਰੀਕਾ ਚੀਨ ਨਾਲ ਦੋਹਰੀ ਨੀਤੀ ਤੇ ਚੱਲ ਰਿਹਾ ਹੈ। ਇੱਕ ਪਾਸੇ ਗੱਲਬਾਤ, ਦੂਸਰੇ ਪਾਸੇ ਘੇਰਾਬੰਦੀ। ਮੌਜੂਦਾ ਸਮੇਂ ਵਿੱਚ ਅਮਰੀਕਾ ਦੀ ਇੱਕ ਧਰੁਵੀ ਸੰਸਾਰ ਦੀ ਖਾਹਿਸ਼ ਪੂਰੀ ਹੁੰਦੀ ਨਜ਼ਰ ਨਹੀਂ ਆਉਂਦੀ। ਪਾਕਿਸਤਾਨ ਤੇ ਸਾਊਦੀ ਅਰਬ ਦੇ ਸਮਝੌਤੇ ਨੂੰ ਅਮਰੀਕਾ ਦੀ ਅਰਬ ਦੇਸ਼ਾਂ ਵਿੱਚ ਸਾਖ ਨੂੰ ਹੇਠਾਂ ਸੁੱਟਿਆ ਹੈ। ਦੂਸਰਾ ਮੁੱਖ ਪਹਿਲੂ ਮੋਦੀ ਦਾ SCO ਵਿੱਚ ਜਾਣਾ ਹੈ। ਭਾਰਤੀ ਢਾਂਚਾ ਅਰਧ ਬਸਤੀ ਹੋਣ ਕਰਕੇ ਇਸ ਦੀ ਸਾਮਰਾਜੀ ਦੇਸ਼ਾਂ ਤੇ ਨਿਰਭਰਤਾ ਹੈ। ਭਾਜਪਾ RSS ਚੀਨ ਦੇ ਕਿਸੇ ਸਮੇਂ ਰਹੇ ਕਮਿਊਨਿਸਟ ਚਰਿੱਤਰ ਕਰਕੇ ਉਸ ਦੇ ਖਿਲਾਫ ਕਾਂਗਰਸ ਤੋਂ ਵੀ ਅੱਗੇ ਵੱਧ ਕੇ ਵਿਰੋਧ ਦੀ ਨੀਤੀ ਅਪਣਾਉਂਦੀ ਰਹੀ ਹੈ, ਪਰੰਤੂ ਹੁਣ ਅਮਰੀਕਾ ਵੱਲੋਂ ਆਪਣੀ ਧੌਂਸ ਦੁਨੀਆ ਵਿੱਚ ਜਮਾਉਣ ਲਈ ਵੱਖਰੇ ਵੱਖਰੇ ਮੁਲਕਾਂ ਤੇ ਟੈਰਿਫ ਲਗਾਇਆ ਗਿਆ ਹੈ। ਉੱਥੇ ਉਸਨੇ ਭਾਰਤ ਤੇ ਵੀ 50% ਟੈਰਿਫ ਥੋਪ ਦਿੱਤਾ ਹੈ। ਇਸ ਦੀ ਆੜ ਵਿੱਚ ਉਹ ਖੇਤੀ ਖੇਤਰ, ਡੇਅਰੀ ਤੇ ਮੱਛੀ ਖੇਤਰ ਸਮੇਤ ਕਈ ਕਾਰੋਬਾਰਾਂ ਵਿੱਚ ਖੁੱਲ੍ਹ ਚਾਹੁੰਦਾ ਹੈ, ਪਰ ਇਸ ਨਾਲ ਭਾਰਤੀ ਹਕੂਮਤ ਨੂੰ ਆਪਣੀ ਸਥਿਤੀ ਪਤਲੀ ਪੈਂਦੀ ਨਜ਼ਰ ਆਉਂਦੀ ਹੈ। ਅਮਰੀਕਾ ਵੱਲੋਂ ਫਿਰ ਮੋਦੀ ਖਿਲਾਫ ਰੂਸ ਤੋਂ ਵਾਧੂ ਤੇਲ ਲੈਣ ਦਾ ਰੌਲਾ ਪਾਇਆ ਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ। ਇਸ ਦੇ ਸਿੱਟੇ ਵਜੋਂ ਪਹਿਲਾਂ ਭਾਰਤ ਨੇ ਅਮਰੀਕਾ ਨਾਲ ਗੱਲਬਾਤ ਚਲਾਈ, ਜਿਸ ਵਿੱਚ ਕਪਾਹ ਤੋਂ ਟੈਕਸ ਹਟਾ ਦਿੱਤਾ ਤੇ ਹੋਰ ਕਈ ਖੇਤਰਾਂ ਵਿੱਚ ਟੈਕਸ ਹਟਾਉਣ ਤੇ ਸਹਿਮਤੀ ਅਖਬਾਰੀ ਰਿਪੋਰਟਾਂ ਅਨੁਸਾਰ ਸੀ, ਪਰੰਤੂ ਖੇਤੀ, ਡੇਅਰੀ ਤੇ ਗੱਲ ਅੜੀ ਰਹੀ। ਪਰ 50% ਟੈਰਿਫ ਕਰਕੇ ਭਾਰਤੀ ਕਾਰੋਬਾਰ, ਖਾਸ ਕਰ ਟੈਕਸਟਾਈਲ ਤੇ ਬਹੁਤ ਬੁਰਾ ਪ੍ਰਭਾਵ ਪਿਆ। ਮੋਦੀ ਹਕੂਮਤ ਬਹੁ ਧਰੁਵੀ ਸੰਸਾਰ ਦਾ ਲਾਹਾ ਲੈਂਦੀ ਹੋਈ ਰੂਸ ਚਲੀ ਗਈ ਅਤੇ ਇਸੇ ਪ੍ਰੈਸ਼ਰ ਅਧੀਨ ਮੋਦੀ SCO ਸੰਮੇਲਨ ਵਿੱਚ ਵੀ ਪਹੁੰਚਿਆ, ਜਿੱਥੇ ਚੀਨ ਨਾਲ ਵਪਾਰ ਵਧਾਉਣ ਤੇ ਸਹਿਮਤੀ ਬਣਾਈ। ਚੀਨ ਦੀ ਅਫਸਰਸ਼ਾਹੀ ਵੱਲੋਂ ਭਾਰਤੀ ਸੰਬੰਧਾਂ ਨੂੰ ਅੱਗੇ ਵਧਾਉਣ ਲਈ ਤਣਾਅ ਦੇ ਬਾਵਜੂਦ ਡਰੈਗਨ ਹਾਥੀ ਡਾਂਸ ਕਰ ਸਕਦੇ ਹਨ ਦੀ ਨੀਤੀ ਤੇ ਚੱਲਣ ਲਈ ਕਿਹਾ।
ਜਿਸ ਦੀ ਮੋਦੀ ਹਕੂਮਤ ਨੇ ਹਾਮੀ ਭਰੀ ਹੈ, ਪਰ ਇਹ ਅਮਰੀਕਾ ਨੂੰ ਰਾਸ ਨਹੀਂ ਆ ਰਹੀ। ਉਸ ਨੇ ਈਰਾਨ ਵਿੱਚ ਭਾਰਤੀ ਹਿੱਸੇਦਾਰੀ ਨਾਲ ਬਣੀ ਚਾਬਾਹਾਰ ਬੰਦਰਗਾਹ ਤੇ ਪਾਬੰਦੀ ਲਾ ਦਿੱਤੀ ਹੈ, ਜਿਸ ਨਾਲ ਭਾਰਤੀ ਸਮੁੰਦਰੀ ਜਹਾਜ਼ ਹੁਣ ਈਰਾਨ ਵਿੱਚ ਸਮਾਨ ਨਹੀਂ ਲਿਜਾ ਸਕਣਗੇ ਅਤੇ H-1B visa ਬੰਦ ਕਰਨ ਦਾ ਅਸਰ ਵੀ ਭਾਰਤ ਤੇ ਹੀ ਸਭ ਤੋਂ ਵੱਧ ਹੋਣਾ ਹੈ। ਦਵਾਈਆਂ ਦੀਆਂ ਫਰਮਾਂ ਤੇ 100% ਟੈਕਸ ਨਾਲ ਭਾਰਤ ਨੂੰ ਨੁਕਸਾਨ ਹੋਣਾ ਹੈ। ਭਾਰਤੀ ਹਕੂਮਤ ਹੁਣ ਕੋਹੜ ਕਿਰਲੀ ਚੱਬ ਰਹੀ ਹੈ ਤੇ ਉਸ ਨੂੰ ਸਵਾਦਿਸ਼ਟ ਵੀ ਦੱਸ ਰਹੀ ਹੈ। ਇਸ ਸਮੇਂ ਚੀਨ ਨਾਲ ਭਾਰਤ ਦਾ ਵਪਾਰ ਵਧਿਆ ਹੈ। ਇਹ ਇੰਨਾ ਵਧ ਗਿਆ ਹੈ ਕਿ ਅਮਰੀਕਾ ਨੂੰ ਵੀ ਕੱਟ ਗਿਆ ਹੈ। ਦਾ ਵਾਇਰ ਦੇ ਅੰਕੜਿਆਂ ਮੁਤਾਬਕ ਭਾਰਤ ਦਾ ਅਮਰੀਕਾ ਨਾਲ ਵਪਾਰ 2024-25 ਵਿੱਚ 131.84 ਬਿਲੀਅਨ ਅਮਰੀਕੀ ਡਾਲਰ ਤੇ ਚੀਨ ਦਾ 127.7 ਬਿਲੀਅਨ ਅਮਰੀਕਨ ਡਾਲਰ ਪ੍ਰਤੀ ਸਾਲ ਸੀ। ਹੁਣ ਅਗਸਤ ਵਿੱਚ ਅਮਰੀਕਾ ਦਾ ਆਯਾਤ 16.3% ਘਟ ਕੇ 6.7 ਬਿਲੀਅਨ ਅਮਰੀਕਨ ਡਾਲਰ ਪ੍ਰਤੀ ਮਹੀਨਾ ਰਹਿ ਗਿਆ ਹੈ ਤੇ ਆਯਾਤ 20.8% ਘਟ ਕੇ 3.6 ਬਿਲੀਅਨ ਡਾਲਰ ਪ੍ਰਤੀ ਮਹੀਨਾ ਰਹਿ ਗਿਆ ਹੈ। ਪਰੰਤੂ ਚੀਨ ਨਾਲ ਅਗਸਤ ਵਿੱਚ ਨਿਰਯਾਤ 12.1 ਬਿਲੀਅਨ ਡਾਲਰ ਤੇ ਆਯਾਤ 10.4 ਬਿਲੀਅਨ ਡਾਲਰ ਪ੍ਰਤੀ ਮਹੀਨਾ ਹੋ ਗਿਆ ਹੈ। SCO meeting ਦਰਮਿਆਨ ਹੋਈ ਵੱਖਰੀ ਮੀਟਿੰਗ ਵਿੱਚ ਚੀਨ ਨੇ ਭਾਰਤ ਨੂੰ ਸੋਲਰ ਪੈਨਲ, ਬੈਟਰੀ, ਗ੍ਰਿਡ ਦਾ ਸਮਾਨ ਭੇਜਣ ਤੇ ਭਾਰਤ ਤੋਂ ਦਵਾਈਆਂ ਤੇ ਹੋਰ ਮੈਡੀਕਲ ਸਮਾਨ ਮੰਗਵਾਉਣ ਦੀ ਪੇਸ਼ਕਸ਼ ਕੀਤੀ ਹੈ। ਇਸ ਤੋਂ ਇਲਾਵਾ ਖੇਤੀਬਾੜੀ ਵਸਤਾਂ ਦੇ ਆਦਾਨ ਪ੍ਰਦਾਨ ਦੀ ਵੀ ਗੱਲ ਕੀਤੀ ਹੈ। ਅੱਜ ਮੋਦੀ ਨੇ ਭਾਰਤੀ ਕਾਰੋਬਾਰੀ ਵਿੱਚ ਤਿਉਹਾਰ ਦੇ ਸੀਜ਼ਨ ਦੇ ਬਾਵਜੂਦ ਆ ਰਹੇ ਮੰਦੇ ਨੂੰ ਰੋਕਣ ਲਈ GST slab ਵਿੱਚ ਤਬਦੀਲੀ ਕੀਤੀ ਹੈ ਤੇ ਮੁੜ ਮੇਕ ਇਨ ਇੰਡੀਆ ਦਾ ਨਾਅਰਾ ਦਿੱਤਾ ਹੈ। ਪਰੰਤੂ ਇਹ ਭਾਜਪਾ RSS ਦਾ ਨਾਅਰਾ ਝੂਠਾ ਤੇ ਫਰੇਬੀ ਹੈ। ਅੰਕੜੇ ਭਾਜਪਾ RSS ਦੇ ਮੂੰਹ ਤੇ ਚਪੇੜ ਮਾਰਦੇ ਹਨ ਤੇ ਨਾਗਪੁਰ ਜਾ ਕੇ ਮੁੜ ਮੁਲਾਂਕਣ ਬਾਰੇ ਕਹਿੰਦੇ ਹਨ। 2014-15 ਜਦ ਮੋਦੀ ਹਕੂਮਤ ਸੱਤਾ ਵਿੱਚ ਆਈ, ਵਿਦੇਸ਼ੀ ਵਪਾਰ ਘਾਟਾ 137.5 ਬਿਲੀਅਨ ਡਾਲਰ ਸੀ, ਪਰੰਤੂ ਇਹ 2023-24 ਵਿੱਚ 240.2 ਬਿਲੀਅਨ ਡਾਲਰ ਹੋ ਗਿਆ ਹੈ, ਮਤਲਬ 102.7 ਬਿਲੀਅਨ ਡਾਲਰ ਵੱਧ ਗਿਆ ਹੈ, ਮਤਲਬ 74% ਵੱਧ ਗਿਆ ਹੈ, ਯਾਨੀ ਕਿ ਆਯਾਤ ਵਧੀ ਹੈ। ਦੁਨੀਆ ਭਰ ਵਿੱਚ ਹੋ ਰਹੀ ਉਥਲ-ਪੁਥਲ ਅਸਲ ਵਿੱਚ ਦੁਨੀਆ ਦੇ ਲੋਕਾਂ ਤੇ ਕਮਜ਼ੋਰ ਦੇਸ਼ਾਂ ਦੀ ਲੁੱਟ ਦਾ ਰੌਲਾ ਹੈ। ਮੋਦੀ ਹਕੂਮਤ ਆਪਣੀ ਵਿਦੇਸ਼ ਨੀਤੀ ਵਿੱਚ ਫੇਲ ਹੋਈ ਹੈ, ਕਿਉਂਕਿ ਸਾਮਰਾਜੀ ਦੇਸ਼ਾਂ ਦੇ ਹੇਠਾਂ ਲੱਗ ਕੇ ਚੱਲਣ ਵਾਲੀ ਨੀਤੀ ਹੈ। ਇਸ ਨਾਲ ਲੋਕਾਂ ਤੇ ਦੇਸ਼ ਦੇ ਜੋ ਨੁਕਸਾਨ ਹੋ ਰਿਹਾ ਹੈ, ਉਸ ਦੇ ਖਿਲਾਫ ਲੋਕਾਂ ਨੂੰ ਮੈਦਾਨ ਵਿੱਚ ਨਿੱਤਰਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।